ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ। ਮੇਰਾ ਵਿਸ਼ਵਾਸ ਹੈ ਤੁਸੀਂ ਸਭ ਆਨੰਦਿਤ ਹੋਵੋਗੇ ਔਰ ਪਰਮੇਸ਼ਰ ਦੇ ਜੀਵਿਤ ਨਾਮ ਨੂੰ ਮਹਿਮਾ ਦਿੰਦੇ ਹੋਵੋਗੇ। ਆਮੀਨ। ਹਾਲੇਲੂਇਆ, ਹਾਲੇਲੂਇਆ। ਸੋ ਅੱਜ ਦਾ ਜੋ ਮੈਸੇਜ ਹੈ, ਪਰਮੇਸ਼ਰ ਦੀ ਆਤਮਾ ਨੇ ਮੇਰੀ ਅਗਵਾਈ ਕੀਤਾ, ਮੈਂ ਤੁਹਾਡੇ ਵਿਚਕਾਰ ਜੋ ਸੁਣਾਉਣ ਜਾ ਰਿਹਾ, ਮੇਰਾ ਵਿਸ਼ਵਾਸ ਹੈ ਤੁਸੀਂ ਇਹਦੇ ਦੁਆਰਾ ਆਨੰਦਿਤ ਹੋਵੋਗੇ, ਆਸ਼ੀਸ਼ਿਤ ਹੋਵੋਗੇ ਔਰ ਵੱਡੀ ਬਰਕਤ ਨੂੰ ਪਾਓਗੇ। ਜੋ ਪਰਮੇਸ਼ਰ ਨੇ ਮੇਰੀ ਅਗਵਾਈ ਕੀਤਾ ਕਿ ਜਿਵੇਂ ਅੱਜ ਦੇ ਮਸੀਹਾਂ ਦੇ ਵਿੱਚ ਪਿਆਰ ਨਹੀਂ ਹੈ, ਜਿਵੇਂ ਪਹਿਲਾ ਕੁਰਿੰਥੀਓ 13 ਅਧਿਆਇ ਉਹਦੀ 1 ਚ ਲਿਖਿਆ ਹੈ, ਸਭ ਤੋਂ ਉੱਤਮ ਪ੍ਰੇਮ ਹੈ, ਸਭ ਤੋਂ ਉੱਤਮ ਪ੍ਰੇਮ ਹੈ, ਪਰ ਜੇਕਰ ਤੁਹਾਡੇ ਵਿੱਚ ਪਿਆਰ ਨਹੀਂ ਆ ਤਾਂ ਤੁਸੀਂ ਖਾਲੀ ਬਰਤਨ ਦੀ ਤਰ੍ਹਾਂ ਹੋ। ਸਿਰਫ ਆਵਾਜ਼ਾਂ ਆਉਣਗੀਆਂ, ਪ੍ਰਾਰਥਨਾ ਦੀਆਂ ਆਵਾਜ਼ਾਂ ਆਉਣਗੀਆਂ ਔਰ ਸਭ ਨੂੰ ਸੁਣਾਉਣ ਦੀਆਂ ਆਵਾਜ਼ਾਂ ਆਉਣਗੀਆਂ, ਵਿਖਾਵੇ ਦੀਆਂ, ਦਿਖਾਵਟ ਨਜ਼ਰ ਆਵੇਗੀ, ਪਰ ਪਿਆਰ ਨਾ ਹੋਇਆ ਤਾਂ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। Hallelujah, hallelujah. ਇੱਕ ਚੀਜ਼ ਨੂੰ ਧਿਆਨ ਨਾਲ ਸੁਣੋ ਔਰ ਸਮਝੋ ਜੋ ਹੁਣ ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰ ਰਿਹਾ ਹੈ। ਅੱਜ ਦੇ ਮਸੀਹੀ ਲੋਕਾਂ ਦੇ ਵਿੱਚ ਪਿਆਰ ਨਹੀਂ ਹੈ, ਬਹੁਤ ਘੱਟ ਹੈ, ਬਹੁਤ ਕੁਝ ਜਨ, ਜਿਵੇਂ 100 ਚੋਂ ਕੁਝ ਪਰਸੈਂਟ ਜਨ ਜਿਹੜੇ ਪਿਆਰ ਭਾਵਨਾ ਦੇ ਵਿੱਚ ਰਹਿੰਦੇ ਨੇ, ਜਿਹੜੇ ਮਸੀਹਤ ਨੂੰ ਕਾਇਮ ਰੱਖਦੇ ਨੇ, ਜਿਹੜੇ ਇੰਨਾ ਡਿਵਾਈਡ ਨਹੀਂ ਹੋਏ ਕਿ ਸ਼ਾਇਦ ਉਹ ਕਹਿਣ ਕਿ ਜੋ ਮੇਰਾ ਪਾਸਟਰ ਆ ਉਹ ਸਿਰਫ ਮੇਰਾ ਹੀ ਆ, ਜੋ ਮੇਰਾ ਪਾਸਟਰ ਆ ਔਰ ਮੈਂ ਸਿਰਫ ਉਹਦੇ ਕੋਲ ਜਾਣਾ, ਦੂਜਾ ਕੋਈ ਪਾਸਟਰ ਹੈ ਨਹੀਂ ਆ, ਕੋਈ ਛੋਟਾ ਦਾਸ ਕੁਛ ਨਹੀਂ ਆ, ਅਸੀਂ ਵੱਡੇ ਕੋਲ ਜਾਣਾ ਚਾਹੀਦਾ। ਬਹੁਤ ਸਾਰੀਆਂ ਥਿੰਕਾਂ, ਸੋਚ ਆ ਕਿ ਕੁਛ ਛੋਟੇ ਦਾਸਾਂ ਨੂੰ ਸਮਝਦੇ ਕੁਛ ਨਹੀਂ। ਹਾਲੇਲੂਇਆ। ਕਿਉਂ ਨਹੀਂ ਸਮਝਦੇ? ਕਿਉਂਕਿ ਉਹਨਾਂ ਦੀ ਥਿੰਕ, ਉਹਨਾਂ ਦੀ ਸੋਚ ਛੋਟੀ ਹੈ। ਕਲਾਮ 'ਚ ਲਿਖਿਆ ਪਿਆਰ ਸਭ ਤੋਂ ਉੱਤਮ ਹੈ। ਪਿਆਰ ਕੀ ਆ? ਕਲਾਮ 'ਚ ਲਿਖਿਆ ਜਿਹੜਾ ਮੇਰੇ ਛੋਟੇ ਤੋਂ ਛੋਟੇ ਦਾਸ ਨੂੰ ਗ੍ਰਹਿਣ ਕਰਦਾ ਉਹ ਮੈਨੂੰ ਗ੍ਰਹਿਣ ਕਰਦਾ ਹੈ, ਮੇਰੇ ਭੇਜੇ ਹੋਏ ਨੂੰ ਜਿਹੜਾ ਗ੍ਰਹਿਣ ਕਰਦਾ ਉਹ ਮੈਨੂੰ ਗ੍ਰਹਿਣ ਕਰਦਾ। ਛੋਟੇ ਤੋਂ ਛੋਟੇ ਦਾਸ ਨੂੰ ਪਰਮੇਸ਼ਰ ਨੇ ਕਿਹਾ। ਹਰ ਇੱਕ ਖੁਦਾ ਦੇ ਦਾਸ ਦਾ ਆਦਰ ਕਰੋ, ਕਿਉਂਕਿ ਕਲਾਮ 'ਚ ਲਿਖਿਆ ਦੁੱਗਣੇ ਆਦਰ ਦੇ ਯੋਗ ਨੇ ਪਰਮੇਸ਼ਰ ਦਾਸ। ਹਾਲੇਲੂਇਆ। ਹੁਣ ਅੱਜ ਦੇ ਮਸੀਹਾਂ ਦੇ ਵਿਸ਼ੇ ਦੇ ਵਿੱਚ ਜੋ ਸਭ ਤੋਂ ਵੱਡੀ ਮੇਨ ਗੱਲ ਜੋ ਆ ਰਹੀ ਹੈ, ਉਹਨਾਂ ਦੇ ਵਿੱਚ ਵਿਸ਼ਵਾਸੀਆਂ ਦੀ ਵੀ ਬਹੁਤ ਸਾਰੀ ਭੂਮਿਕਾ ਹੈ ਜੋ ਮਸੀਹਤ ਦੀ ਬਦਨਾਮੀ ਕਰਨ ਦੇ ਵਿੱਚ, ਖੁਦਾ ਦੇ ਨਾਂ 'ਚ ਲੋਕਾਂ ਨੂੰ ਠੋਕਰ ਖਵਾਉਣ ਦੇ ਵਿੱਚ। ਉਹ ਦਾਸ ਵੀ ਨੇ ਔਰ ਵਿਸ਼ਵਾਸੀ ਵੀ ਨੇ। ਮੈਂ ਦਾਸਾਂ ਦੇ ਵਿਰੋਧ 'ਚ ਨਹੀਂ ਬੋਲ ਰਿਹਾ, ਪਰ ਕੁਝ ਨਬੀ, ਕੁਝ ਦਾਸ ਇਦਾਂ ਦੇ ਹੁੰਦੇ ਨੇ ਜਿਹੜੇ ਪਰਮੇਸ਼ਵਰ ਦੇ ਜੀਵਤ ਨਾਮ ਤੋਂ ਲੋਕਾਂ ਨੂੰ ਭਟਕਾਉਂਦੇ ਨੇ ਔਰ ਆਪਣੀ ਸਿੱਖਿਆ ਦੇ ਅਨੁਸਾਰ ਚਲਾਉਂਦੇ ਨੇ। ਹਾਲੇਲੂਇਆ। ਔਰ ਅੱਜ ਦੇ ਮਸੀਹਾਂ ਦੇ ਵਿੱਚ ਪਿਆਰ ਕਿਉਂ ਨਹੀਂ ਆ? ਪ੍ਰੇਮ ਸਭ ਤੋਂ ਉੱਤਮ ਹੈ, ਪਰ ਪਿਆਰ ਨਜ਼ਰ ਨਹੀਂ ਆਉਂਦਾ। ਕਿਉਂ? ਕਿਉਂਕਿ ਜੇਕਰ ਕਿਸੇ ਨਗਰ ਦੇ ਵਿੱਚ ਮੀਟਿੰਗ ਕੋਈ ਚੱਲ ਰਹੀ ਹੈ ਔਰ ਖੁਦਾ ਦੇ ਦਾਸ ਐਤਵਾਰ ਹੀ ਚਰਚ ਲਗਾ ਰਹੇ ਆ, ਇੱਕ ਖੁਦਾ ਦਾ ਦਾਸ ਜੋ ਕਿ ਮੰਨ ਲਓ ਉਹ ਐਤਵਾਰ ਹੀ, ਸੰਡੇ ਸਿਰਫ ਚਰਚ ਲਗਾ ਰਹੇ ਨੇ ਔਰ ਕਲੀਸਿਆ ਉਹਨਾਂ ਕੋਲ ਆ ਰਹੀ ਹੈ, ਹੁਣ ਉਹ ਕਲੀਸਿਆ ਨੂੰ ਪਾਬੰਦੀ ਲਗਾ ਰਹੀ ਕਿ ਤੁਸੀਂ ਸਿਰਫ ਮੇਰੇ ਕੋਲ ਹੀ ਆਉਣਾ, ਹੋਰ ਕਿਸੇ ਕੋਲ ਨਹੀਂ। ਉਹ ਸੰਡੇ ਚਰਚ ਲਗਾ ਰਹੇ, ਐਵਰੀ ਡੇ ਨਹੀਂ। ਚਾਹੇ ਰੋਜ਼ ਲਗਾਉਣ ਹੋ, ਚਾਹੇ ਇੱਕ ਹਫ਼ਤੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੀਟਿੰਗਸ ਹੋਣ, ਤਾਂ ਅਲੱਗ ਚੀਜ਼ ਆ ਕਿ ਆਤਮਾ 'ਚ ਬਣੇ ਰਹਿੰਦੇ ਨੇ ਲੋਕ, ਸਪਿਰਚੁਅਲੀ ਬਣੇ ਰਹਿੰਦੇ ਨੇ, ਉਹਨਾਂ ਦੀ ਥਿੰਕ ਪਰਮੇਸ਼ਵਰ ਦੇ ਵਿੱਚ ਜੁੜੀ ਰਹਿੰਦੀ ਹੈ। ਹਾਲੇਲੂਇਆ।
ਪਰ ਉਹਨਾਂ ਦਾਸਾਂ ਨੇ ਕੀ ਕਰਨਾ? ਉਹਨਾਂ ਨੇ ਕੁਝ ਵੀ ਨਹੀਂ ਕਰਨਾ, ਉਹਨਾਂ ਨੇ ਸਿਰਫ ਸੰਡੇ ਚਰਚ ਲਗਾਉਣਾ, ਉਸ ਤੋਂ ਬਾਅਦ ਕਦੀ ਕਦਾਈ ਵਿੱਚ ਵਾਰ ਆ ਗਏ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਬਾਕੀ 6 ਦਿਨ ਜਿਹੜਾ ਹੈ ਉਹ ਜਿਹੜੇ ਲੋਕ ਜਿਨ੍ਹਾਂ ਨੇ ਸਿਰਫ ਸੰਡੇ ਚਰਚ ਅਟੈਂਡ ਕੀਤਾ, ਉਸ ਤੋਂ ਬਾਅਦ 6 ਦਿਨ ਸ਼ੈਤਾਨ ਉਹਨਾਂ ਤੇ ਅਟੈਕ ਨਾ ਕਰੇਗਾ? ਸੰਡੇ ਅਟੈਕ ਨਹੀਂ ਹੋਇਆ ਕਿਉਂਕਿ ਪਰਮੇਸ਼ਰ ਦੀ ਜ਼ਿੰਦਾ ਹਜ਼ੂਰੀ। ਪਰ 6 ਦਿਨ ਜਿਹੜੇ ਆ, 6 ਦਿਨਾਂ 'ਚ ਉਹਨਾਂ ਨੇ ਪ੍ਰੇਅਰ ਨਹੀਂ ਕਰਨੀ, 6 ਦਿਨ 'ਚ ਉਹਨਾਂ ਨੇ ਪਰਮੇਸ਼ਰ ਨਾਲ ਕੰਟੈਕਟ ਨਹੀਂ ਬਣਾਉਣਾ, ਉਹਨਾਂ ਦੇ ਬੱਚੇ, ਉਹਨਾਂ ਦੇ ਧੀਆਂ ਪੁੱਤਰ ਵਿਗੜਨੇ, ਪੁੱਠੇ ਕੰਮਾਂ 'ਚ ਜਾਣੇ। ਕਿਉਂਕਿ ਜੇਕਰ ਉਹਨਾਂ ਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਿਠਾਵਾਂਗੇ, ਪਰਮੇਸ਼ਰ ਦੇ ਨਾਲ ਜੋੜਾਂਗੇ, ਤਾਂ ਉਹ ਬਚੇ ਰਹਿਣਗੇ, ਪਾਪ ਤੋਂ ਬਚੇ ਰਹਿਣਗੇ। ਪਰ ਅੱਜ ਦੇ ਜਿਹੜੇ ਮੈਨ ਆਫ ਗੋਡ, ਕੁਝ ਮੈਨ ਆਫ ਗੋਡ ਜਿਹੜੇ, ਸਾਰੇ ਨਹੀਂ, ਕੁਝ ਮੈਨ ਆਫ ਗੋਡ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਲੀਸਿਆ ਨੂੰ ਸੀਮਤ ਰੱਖਿਆ ਕਿ ਸੰਡੇ ਚਰਚ ਮੇਰੇ ਕੋਲ ਆਉਂਦੇ ਹੋ, ਕਿਤੇ ਨਹੀਂ ਹੋਰ ਜਾਣਾ, ਕਿਸੇ ਦੇ ਵੀ ਕੋਈ ਮੀਟਿੰਗ ਹੁੰਦੀ ਹੈ ਕਿਤੇ ਨਹੀਂ ਜਾਣਾ ਤੁਸੀਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਲਾਮ ਦੇ ਅਨੁਸਾਰ ਜਦੋਂ ਅਸੀਂ ਪਿਆਰ ਭਾਵਨਾ ਨੂੰ ਪ੍ਰਗਟ ਕਰਦੇ ਹਾਂ ਤਾਂ ਪਰਮੇਸ਼ਰ ਸਾਡੀ ਕਲੀਸਿਆ ਨੂੰ ਵਧਾਉਂਦਾ ਹੈ, ਵਾਧਾ ਦਿੰਦਾ ਹੈ। ਇਹ ਨਹੀਂ ਕਿ ਦੂਜੇ ਦਾਸ ਨੇ ਕਲੀਸਿਆ ਲੈ ਜਾਣੀ। ਡਰ ਕਿਹਨੂੰ ਅੱਜ ਦੇ ਸਮੇਂ 'ਚ? ਅੱਜ ਦੇ ਸਮੇਂ 'ਚ ਡਰ ਕਿਹਨੂੰ ਆ? ਕਿਹੜੇ ਖੁਦਾ ਦੇ ਦਾਸ ਨੂੰ ਡਰ ਆ? ਜਿਹੜਾ ਸਿਰਫ ਧਿਆਨ ਕਲੀਸਿਆ ਵੱਲ ਆ, ਪਰਮੇਸ਼ਰ ਵੱਲ ਨਹੀਂ ਆ। ਕਲੀਸਿਆ ਉਹਨਾਂ ਦੀ ਹੀ ਭੱਜਦੀ ਹਮੇਸ਼ਾ। ਦੇਖੋਗੇ ਨਾ, ਜਿੰਨੇ ਵੀ ਖੁਦਾ ਦੇ ਲੋਕ ਨੇ ਤੁਸੀਂ, ਜੇਕਰ ਧਿਆਨ ਦੇ ਨਾਲ ਦੇਖੋਗੇ, ਕਲੀਸਿਆ ਹਮੇਸ਼ਾ ਉਹਨਾਂ ਦੀ ਹੀ ਭੱਜੀ ਹੈ ਜਿਨ੍ਹਾਂ ਨੂੰ ਕਲੀਸਿਆ ਤੇ ਧਿਆਨ ਹੁੰਦਾ ਹੈ, ਪਰਮੇਸ਼ਰ ਵੱਲ ਧਿਆਨ ਨਹੀਂ, ਕਲੀਸਿਆ ਵੱਲ ਧਿਆਨ ਹੁੰਦਾ। ਕਲੀਸਿਆ ਦੇ ਪਿੱਛੇ ਲੱਗੇ ਰਹਿੰਦੇ ਆ ਹਰੇਕ ਗੱਲ ਦੇ ਵਿੱਚ, ਪਰਮੇਸ਼ਰ ਵੱਲ ਨਹੀਂ ਲੱਗੇ। ਮੇਰੇ ਖਿਆਲ ਨਾਲ ਜ਼ਿਆਦਾ ਸਮਾਂ ਉਹ ਕਲੀਸਿਆ ਦੇ ਨਾਲ ਬਹਿਣਾ, ਉੱਠਣਾ, ਗੱਲਬਾਤ ਕਰਨੀ ਉਹਨਾਂ ਦੇ ਨਾਲ, ਪਰ ਓਨਾ ਸਮਾਂ ਜੇਕਰ ਪਰਮੇਸ਼ਰ ਨਾਲ ਬਿਤਾਉਣ ਤਾਂ ਉਹਨਾਂ ਨੂੰ ਕਲੀਸਿਆ ਦਾ ਡਰ ਨਾ ਹੋਏਗਾ। ਕਲੀਸਿਆ ਆਵੇਗੀ, ਜਾਵੇਗੀ, ਵਧੇਗੀ ਵੀ, ਪਰਮੇਸ਼ਰ ਬਰਕਤ ਦੇਵੇਗਾ। ਪਰ ਅੱਜ ਦੇ ਮੈਨ ਆਫ ਗੋਡ ਜਿਨ੍ਹਾਂ ਦੀ ਮਿਹਨਤ ਇੰਨੀ ਹੈ ਨਹੀਂ ਆ ਔਰ ਪਰਮੇਸ਼ਰ ਦੇ ਨਾਲ ਸੰਬੰਧ ਨਾਤਾ ਕੋਈ ਜੁੜਿਆ ਨਹੀਂ ਆ, ਨਾ ਆਪਣਾ ਜੁੜਿਆ ਨਾ ਕਲੀਸਿਆ ਦਾ ਜੁੜ ਦਿੰਦੇ ਆ। ਔਰ ਕਹਿੰਦੇ ਕਿ ਸਿਰਫ ਸੰਡੇ ਸਾਡੇ ਕੋਲ ਆਉਣਾ, ਬਾਕੀ ਦਿਨ ਕਿਤੇ ਨਹੀਂ, ਕਿਸੇ ਪਾਸਟਰ ਦੀ ਬੰਦਗੀ 'ਚ ਨਹੀਂ ਜਾਣਾ। ਭਾਈ, ਉਹਦੇ ਵਿੱਚ ਘਾਟਾ ਕਿੱਦਾਂ ਹੈ? ਉਹ ਤਾਂ ਖੁਦਾ ਦੇ ਦਾਸ ਵੱਧ ਰਹੇ ਨੇ, ਕਲੀਸਿਆ ਜਿਹੜੀ ਉਹਨਾਂ ਦੇ ਨਾਲ ਜੁੜੀ ਹੈ ਵੱਧ ਰਹੀ ਹੈ। ਪਰ ਜਿਹੜੇ ਪਰਮੇਸ਼ਰ ਦੇ ਦਾਸ ਦੀ, ਉਸ ਦਾਸ ਦੀ ਮੰਨਣਾ, ਆਦਰ ਕਰਨੀ, ਗੱਲ ਨੂੰ ਮੰਨਣਾ ਅੱਛੀ ਗੱਲ ਹੈ। ਪਰ ਜੇ ਸਿਰਫ ਉਹ ਇੱਕੋ ਗੱਲ ਦੇ ਵਿੱਚ ਅੜੇ ਰਹਿਣ ਕਿ ਨਹੀਂ ਜੀ, ਮੇਰੇ ਕੋਲ ਸੰਡੇ ਸਿਰਫ ਚਰਚ ਅਟੈਂਡ ਕਰੋ, ਉਸ ਤੋਂ ਬਾਅਦ ਕਿਤੇ ਨਾ ਜਾਇਓ, ਤਾਂ ਫਿਰ ਉਹ ਤੁਹਾਡੀ ਆਤਮਾ ਨਾਲ ਖਿਲਵਾੜ ਕਰ ਰਿਹਾ, ਕਿਉਂਕਿ ਆਪਣੇ ਨਾਲ ਤਾਂ ਉਹਦਾ ਹੋਇਆ ਹੈ, ਆਪਣਾ ਉਹਦਾ ਸੰਬੰਧ ਪਰਮੇਸ਼ਰ ਦੇ ਵਿੱਚ ਹੈ ਨਹੀਂ ਹੈ, ਕੋਈ ਨਹੀਂ ਹੈ, ਸੰਬੰਧ ਟੁੱਟਿਆ ਹੋਇਆ ਹੈ। ਉਹ ਸਰੀਰਕ ਤੌਰ ਤੇ ਗੱਲਾਂ ਕਰ ਰਿਹਾ ਹੈ ਔਰ ਤੁਸੀਂ ਸਰੀਰਕ ਬਣੇ ਹੋਗੇ। ਜਿਹੜਾ ਸਰੀਰਕ ਹੈ ਉਹਨੇ ਸਰੀਰਕ ਹੀ ਬੱਚੇ ਪੈਦਾ ਕਰਨੇ, ਜਿਹੜਾ ਆਤਮਿਕ ਹੈ ਉਹਨੇ ਆਤਮਿਕ ਬੱਚੇ ਹੀ ਪੈਦਾ ਕਰਨੇ। ਆਮੀਨ, ਹਾਲੇਲੂਇਆ, ਹਾਲੇਲੂਇਆ। ਮੈਂ ਪਰਮੇਸ਼ਰ ਦਾਸ ਹਾਂ, ਸ਼ੁਰੂਆਤ ਕੀਤੀ ਹੈ ਜੀ। ਮੈਂ ਐਵਰੀਡੇ ਚਰਚ ਲਗਾਣਾ, ਰੋਜ਼ ਚਰਚ ਲਗਾਣਾ ਔਰ ਰੋਜ਼ ਮੈਂ ਪਰਮੇਸ਼ਰ ਦੇ ਪ੍ਰਚਾਰ ਨੂੰ ਕਰਦਾ, ਰੋਜ਼ ਆਰਾਧਨਾ ਕਰਦੀ ਕਲੀਸਿਆ, ਰੋਜ਼ ਮੀਟਿੰਗ ਹੁੰਦੀ ਹੈ ਔਰ ਰੋਜ਼ ਪਰਮੇਸ਼ਰ ਦੀ ਵਰਸ਼ਿਪ ਹੁੰਦੀ ਹੈ ਔਰ ਪ੍ਰਾਰਥਨਾ ਹੁੰਦੀ ਸਭਨਾਂ ਦੇ ਲਈ। ਔਰ ਸਭਨਾਂ ਨੂੰ ਮੈਂ ਪ੍ਰਾਰਥਨਾ ਕਰਨੀ ਸਿਖਾਉਣਾ, ਸਭ ਪ੍ਰਾਰਥਨਾ ਕਰਦੇ, ਸਭਨਾਂ ਨੂੰ ਵਿਸ਼ੇ ਦਿੱਤੇ ਆ ਔਰ ਉਸੇ ਵਿਸ਼ੇ ਲਈ ਪ੍ਰਾਰਥਨਾ ਕਰਦੇ, ਆਪਣੇ ਪਿੰਡ, ਨਗਰ, ਮੁਹੱਲੇ, ਦੇਸ਼, ਹਰ ਇੱਕ ਜਨ ਦੇ ਲਈ ਪ੍ਰਾਰਥਨਾ ਕਰਦੇ ਆ। ਪਰ ਮੈਂ ਬਹੁਤ ਸਾਰੇ ਇਦਾਂ ਦੇ ਦੇਖੇ ਖੁਦਾ ਦੇ ਦਾਸ ਜਿਹੜੇ ਕਹਿੰਦੇ ਕਿ ਸਿਰਫ ਸੰਡੇ ਚਰਚ ਸਾਡੇ ਕੋਲ ਆਉਣਾ, ਕਿਤੇ ਹੋਰ ਜਾਣਾ ਨਹੀਂ ਹੈ। ਕਿਉਂ? ਡਰ ਕਿਹੜੀ ਗੱਲ ਦਾ? ਕਿਉਂਕਿ ਪਤਾ ਮੇਰੀ ਆਪਣੀ ਮਿਹਨਤ ਨਹੀਂ ਹੈ, ਇਹਨੇ ਭੱਜ ਜਾਣਾ। ਪਰ ਮੈਨੂੰ ਪਤਾ, ਮੈਨੂੰ ਡਰ ਨਹੀਂ ਕੋਈ, ਜਦੋਂ ਕੋਈ ਮੇਰੀ ਕਲੀਸਿਆ ਦਾ ਕੋਈ ਹੁੰਦਾ ਹੈ ਪਰਸਨ, ਹੋਰ ਵੀ ਕੋਈ ਵਿਸ਼ਵਾਸੀ ਜਨ, ਉਹ ਕਹਿੰਦਾ ਕਿ ਸਾਡੇ ਨੇੜੇ ਕੋਈ ਖੁਦਾ ਦੇ ਦਾਸ ਆ ਰਹੇ ਨੇ ਔਰ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਹੈ, ਜਿਨ੍ਹਾਂ ਨੇ ਬੁਲਾਇਆ ਪਰਮੇਸ਼ਰ ਦਾਸ ਨੂੰ ਜੋ ਬਾਹਰੋਂ ਆ ਰਹੇ ਨੇ, ਅਸੀਂ ਜਾਣਾ ਚਾਹੁੰਦੇ ਹਾਂ। ਤੇ ਮੈਂ ਕਿਹਾ ਬਿਲਕੁਲ ਜਾਓ। ਮੈਂ ਕਦੀ ਇਤਰਾਜ਼ ਨਹੀਂ ਜਤਾਇਆ ਭਾਈ, ਮੈਂ ਕਦੀ ਇਤਰਾਜ਼ ਨਹੀਂ ਜਤਾਇਆ, ਕਿਉਂਕਿ ਮੈਨੂੰ ਪਤਾ ਸੀ ਮਸੀਹਤ ਦੇ ਵਿੱਚ ਪਿਆਰ ਭਾਵਨਾ ਨੂੰ ਲਿਆਉਣਾ ਹੈ। ਜਿਹੜੇ ਖੁਦਾ ਦੇ ਦਾਸ ਬਾਹਰੋਂ ਚੱਲ ਕੇ ਆ ਰਹੇ, ਆਦਰ ਕਰੋ। ਇੱਕ ਵਾਰ ਤਾਂ ਮੈਂ ਵੀ ਖੁਦ ਮੀਟਿੰਗਾਂ ਨੂੰ ਅਟੈਂਡ ਕੀਤਾ ਆਪਣੀ ਕਲੀਸਿਆ ਸਾਰੀ ਦੇ ਸਮੇਤ ਕਿ ਪਰਮੇਸ਼ਰ ਦੇ ਦਾਸ ਬਾਹਰੋਂ ਆ ਰਹੇ। ਵਿਸ਼ਵਾਸੀ ਜਨ ਕਿਉਂ ਨਹੀਂ ਸਮਝ ਪਾ ਰਹੇ? ਤੁਸੀਂ ਸਿਰਫ ਅਗੂਏ ਦੀ ਸੁਣਨੀ ਜ਼ਰੂਰੀ ਹੈ, ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਔਰ ਉਸ ਅਗੂਏ ਦੀ ਜਿਹੜਾ ਆਤਮਿਕ ਹੈ, ਉਸ ਅਗੂਏ ਦੀ ਜਿਹੜਾ ਦੂਜਿਆਂ ਨਾਲ ਪਿਆਰ ਭਾਵਨਾ ਦੇ ਵਿੱਚ ਜਗਾਈ ਰੱਖਦਾ। ਜਿਹਨੇ ਆਪ ਨਫ਼ਰਤ ਆਪਣੇ ਵਿੱਚ ਰੱਖੀ ਆ, ਉਹ ਤੁਹਾਡੇ ਵਿੱਚ ਪਿਆਰ ਨੂੰ ਕਿਵੇਂ ਜਗਾਵੇਗਾ? ਸੁਣ ਪਾਓ ਕਲੀਸਿਆ, ਜੇਕਰ ਅੱਜ ਨਾ ਸੁਣ ਪਾਏ ਤਾਂ ਫਿਰ ਦਿੱਕਤ ਆ। ਇਹ ਮੈਸੇਜ ਲੰਮਾ ਤਾਂ ਜ਼ਰੂਰ ਹੈ, ਪਰ ਤੁਹਾਡੇ ਲਈ ਆਸ਼ੀਸ਼ ਔਰ ਬਰਕਤ ਨੂੰ ਲੈ ਕੇ ਆਵੇਗਾ। ਮੈਨ ਆਫ ਗੋਡ ਪਰਮੇਸ਼ਰ ਨੇ ਆਸ਼ੀਸ਼ਾਂ ਦੇਣ ਦੇ ਲਈ ਠਹਿਰਾਏ, ਪਰ ਬਹੁਤ ਸਾਰੇ ਮੈਨ ਆਫ ਗੋਡ ਆ ਜਿਹੜੇ ਇੱਕ ਵਾਰੀ ਪ੍ਰਾਰਥਨਾ ਕਰ ਲਈ ਔਰ ਕੋਈ ਹੀਲ ਹੋ ਗਿਆ ਔਰ ਸਾਰੀ ਉਮਰ ਉਹੀ ਉਹਨਾਂ ਸੁਣਾਉਂਦੇ ਰਹਿੰਦੇ, ਤੂੰ ਭੁੱਲ ਗਿਆ ਉਦੋਂ ਜਦੋਂ ਤੂੰ ਮਰਨ ਵਾਲਾ ਸੀ, ਮੈਂ ਤੇਰੇ ਤੇ ਦੁਆ ਕੀਤੀ, ਮੈਂ ਤੇਰੇ ਤੇ ਦੁਆ ਕੀਤੀ, ਮੈਂ ਤੈਨੂੰ ਉਠਾ ਲਿਆ, ਮੈਂ ਜੇ ਕੀਤਾ, ਮੈਂ ਉਹ। ਕੀ ਹੋਇਆ ਇਸ ਗੱਲ ਦੇ ਲਈ? ਅਸੀਂ ਪਿੱਛੋਂ ਖੜੇ ਹੋਏ ਹਾਂ, ਅੰਨ੍ਯ ਜਾਤੀ ਚੋਂ ਆ ਕੇ ਪਰਮੇਸ਼ਰ ਨੇ ਸਾਨੂੰ ਚੁਣਿਆ। ਕਲਾਮ 'ਚ ਲਿਖਿਆ ਜਿਹੜੇ ਅੱਗੇ ਉਹ ਪਿੱਛੇ ਕੀਤੇ ਜਾਣਗੇ, ਜਿਹੜੇ ਪਿੱਛੇ ਉਹ ਅੱਗੇ ਕੀਤੇ ਜਾਣਗੇ। ਕਿਉਂ? ਕਿਉਂਕਿ ਆਪਣੇ ਕੰਮਾਂ ਦੇ ਦੁਆਰਾ, ਕੰਮਾਂ ਦੇ ਦੁਆਰਾ ਵੀ ਪਰਮੇਸ਼ਰ ਨੂੰ ਭਈ ਖੁਸ਼ ਕੀਤਾ ਜਾਂਦਾ ਹੈ, ਵਿਸ਼ਵਾਸ ਦੇ ਦੁਆਰਾ, ਕੰਮਾਂ ਦੇ ਦੁਆਰਾ। ਅਬਰਾਹਮ ਨੇ ਕਰਮ ਕੀਤਾ, ਫਿਰ ਵਿਸ਼ਵਾਸ ਪ੍ਰਗਟ ਹੋਇਆ। ਆਮੀਨ, ਹਾਲੇਲੂਇਆ, ਹਾਲੇਲੂਇਆ। ਔਰ ਮੈਂ ਬੜਾ ਹੈਰਾਨ ਹਾਂ ਉਹਨਾਂ ਖੁਦਾ ਦੇ ਦਾਸਾਂ ਦੇ ਜਿਨ੍ਹਾਂ ਦੀ ਉਮਰ ਬੀਤ ਗਈ, ਪਰ ਅਜੇ ਤੱਕ ਇਹ ਸਮਝ ਨਹੀਂ ਲੱਗੀ ਕਿ ਕਲੀਸਿਆ ਦੇ ਪਿੱਛੇ ਕਿਉਂ ਪਏ ਹੋ। ਪਰਮੇਸ਼ਰ ਦੇ ਪਿੱਛੇ ਚੱਲੋ ਭਈ, ਪਰਮੇਸ਼ਰ ਦੇ ਪਿੱਛੇ ਚੱਲੋਗੇ ਤਾਂ ਸਭ ਚੀਜ਼ਾਂ ਹੋਣਗੀਆਂ, ਕਲੀਸਿਆ ਫਿਰੀ ਆਵੇਗੀ, ਪਰਮੇਸ਼ਰ ਬਰਕਤ ਦੇਵੇਗਾ। ਪਰ ਉਹਨਾਂ ਨੂੰ ਧਿਆਨ ਨਹੀਂ ਹੈ। ਉਹ ਕਹਿੰਦੇ ਸੰਡੇ ਸਾਡੇ ਕੋਲ ਆ ਔਰ ਐਵਰੀ ਡੇ, ਹੋਰ ਕਿਸੇ ਵੀ ਜਗ੍ਹਾ ਨਹੀਂ ਜਾਣਾ, ਕਿਸੇ ਖੁਦਾ ਦੇ ਦਾਸ ਦੀ ਬੰਦਗੀ ਹੋਵੇ ਕਿਤੇ ਨਹੀਂ ਜਾਣਾ। ਜੇ ਗਏ ਤਾਂ ਉਹਨੇ ਸਾਰੀ ਕਲੀਸਿਆ ਦੇ ਵਿੱਚ ਪ੍ਰਚਾਰ ਕਰਨਾ, ਉਹਨਾਂ ਨਾਮ ਲੈ ਕੇ ਬੇਇੱਜ਼ਤੀ ਕਰਨੀ, ਬਦਨਾਮੀ ਕਰਨੀ। ਕਲੀਸਿਆ 'ਚ ਬੜੀ ਇਸੇ ਕਰਕੇ ਡਰੀ ਹੁੰਦੀ ਹੈ ਔਰ ਉਹ ਸੀਮਤ ਰਹਿੰਦੀ ਹੈ। ਔਰ ਕਲੀਸਿਆ ਨੂੰ ਇਹ ਚੀਜ਼ ਸੋਚਣੀ ਚਾਹੀਦੀ, ਕਿਉਂਕਿ ਕਿਉਂ ਨਹੀਂ ਸੋਚਦੇ? ਕਿਉਂਕਿ ਕਲੀਸਿਆ ਨੇ ਕਦੀ ਆਪ ਖੁਦ ਮਿਹਨਤ ਨਹੀਂ ਕੀਤੀ, ਪ੍ਰੇਅਰ ਨਹੀਂ ਕੀਤੀ, ਵਚਨ ਨਹੀਂ ਪੜ੍ਹਿਆ। ਵਚਨ ਪੜ੍ਹਿਆ ਹੋਵੇ ਤਾਂ ਉਹਨਾਂ ਨੂੰ ਪਤਾ ਲੱਗੇ, ਪਰਮੇਸ਼ਰ ਨਾਲ ਸਮਾਂ ਬਿਤਾਇਆ ਹੋਵੇ ਤਾਂ ਪਤਾ ਲੱਗੇ, ਪਰ ਉਹਨਾਂ ਨੂੰ ਸਿਖਾਇਆ ਗਿਆ ਹੋਵੇ ਤਾਂ ਉਹਨਾਂ ਨੂੰ ਕੁਝ ਪਤਾ ਲੱਗੇ। ਉਹਨਾਂ ਨੂੰ ਸਿਰਫ ਇੱਕੋ ਗੱਲ ਸਿਖਾਈ ਗਈ ਆ, ਆਹ ਝੂਠਾ ਉੱਠ ਖੜਿਆ ਹੋਇਆ, ਆਹ ਗਲਤ ਉੱਠ ਖੜਾ ਹੋਇਆ, ਮੈਂ ਹੀ ਸੱਚਾ ਵਾਂ, ਮੈਂ ਸਹੀ ਆ, ਮੈਨੂੰ ਇੰਨੇ ਸਾਲ ਹੋ ਗਿਆ, ਪਰ ਇੰਨੇ ਸਾਲਾਂ 'ਚ ਕੁਝ ਕਰ ਨਹੀਂ ਵਿਖਾਏ। ਸਮਝ ਪਾ ਰਹੇ ਸਾਰੇ? Hallelujah, hallelujah. ਪਰਮੇਸ਼ਰ ਭਲਾ ਹੈ, ਪਰਮੇਸ਼ਰ ਦਇਆਵਾਨ ਹੈ, ਉਹਦੀ ਦਇਆ ਸਭ ਤੋਂ ਵੱਡੀ ਹੈ, ਉਹਦੇ ਤੋਂ ਕੋਈ ਨਹੀਂ ਹੈ, ਉਹ ਇਕਲੌਤਾ ਹੀ ਹੈ। ਹਾਲੇਲੂਇਆ। ਪਿਆਰ ਦਾ ਭਰਿਆ ਭਰਪੂਰ ਪਰਮੇਸ਼ਰ ਹੈ, ਜਿਹੜਾ ਪਾਪੀ ਨੂੰ ਦੇਖਦਾ ਹੈ ਉਹ ਗਲ ਨਾਲ ਲਾ ਲੈਂਦਾ ਹੈ ਔਰ ਪਾਪ ਨੂੰ ਮਿਟਾ ਕੇ ਉਹਨੂੰ ਇੱਕ ਅੱਛਾ ਧਰਮੀ ਜਨ ਬਣਾਉਂਦਾ ਹੈ ਔਰ ਆਪਣੀ ਸੇਵਾ ਕਰਵਾਉਂਦਾ ਹੈ। ਆਮੀਨ, ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਥੋੜਾ ਜਿਹਾ ਧਿਆਨ ਦੇਣਾ ਪੈਣਾ ਹੈ। ਪਿਆਰ ਉੱਤਮ ਕਿਉਂ ਹੈ? ਪਰਮੇਸ਼ਰ ਨੇ ਕਿਹਾ ਕਿਉਂਕਿ ਪਿਆਰ ਰਹਿ ਨਹੀਂ ਗਿਆ। ਵਿਸ਼ਵਾਸੀਆਂ ਦੀ ਤਾਂ ਗੱਲ ਵੱਖਰੀ ਰਹਿ ਗਈ, ਪਾਸਟਰਾਂ 'ਚ ਪਿਆਰ ਨਹੀਂ ਰਿਹਾ। ਖੁਦਾ ਦੇ ਦਾਸ ਇਹ ਨਹੀਂ ਸੋਚਦੇ ਕਿ ਸਾਨੂੰ ਇੱਕ ਦੂਜੇ ਨੂੰ ਮਿਲ ਕੇ ਚੱਲਣਾ ਚਾਹੀਦਾ ਹੈ। ਮਿਹਨਤ ਆਪੋ ਆਪਣੀ ਹੈ, ਮਿਹਨਤ ਆਪੋ ਆਪਣੀ ਵੀ। ਪ੍ਰੇਅਰ ਤੁਸੀਂ ਕਰੋਗੇ, ਫਾਸਟਿੰਗ ਤੁਸੀਂ ਰੱਖੋਗੇ, ਬਾਈਬਲ ਨੂੰ ਜ਼ਿਆਦਾ ਪੜ੍ਹੋਗੇ, ਪਰਮੇਸ਼ਰ ਨਾਲ ਸਮਾਂ ਬਿਤਾਓਗੇ, ਖੁਦਾ ਤੁਹਾਨੂੰ ਗ੍ਰੇਸ ਦੇਵੇਗਾ, ਸਾਮਰਥ ਦੇਵੇਗਾ। ਉਸ ਗ੍ਰੇਸ ਦੇ ਦੁਆਰਾ ਲੋਕ ਤੁਹਾਡੇ ਕੋਲ ਆਉਣਗੇ ਔਰ ਬਰਕਤ ਔਰ ਆਸ਼ੀਸ਼ ਨੂੰ ਪਾਉਣਗੇ। ਪਰ ਜਦੋਂ ਪਰਮੇਸ਼ਰ ਨਾਲ ਸਮਾਂ ਬਿਤਾਇਆ ਨਾ, ਕਲੀਸਿਆ ਦੇ ਨਾਲ 2-2, 4-4 ਘੰਟੇ ਬਿਤਾਉਂਦੇ ਰਹੇ ਔਰ ਪ੍ਰਚਾਰ ਵਚਨ ਡੇਢ ਡੇਢ, 2-2 ਘੰਟੇ ਕਰਦੇ ਰਹੇ, ਤਾਂ ਉੱਤੋਂ ਦੀ ਲੰਘ ਜਾਣਾ ਲੋਕਾਂ। ਹਾਲੇਲੂਇਆ। 40 ਮਿੰਟ ਦਾ ਪ੍ਰਚਾਰ ਬਹੁਤ ਹੁੰਦਾ ਹੈ, ਅੱਧੇ ਘੰਟਾ, 40 ਮਿੰਟ ਬਹੁਤ ਪ੍ਰਚਾਰ ਬਹੁਤ ਵਧੀਆ। ਜੇਕਰ ਉਹ ਸਾਮਰਥ ਨਾ ਹੋਵੇ ਔਰ ਪਰਮੇਸ਼ਰ ਨਾਲ ਸਮਾਂ ਬਿਤਾਇਆ ਹੋਵੇ ਔਰ ਵਚਨ ਦੀ ਤਿਆਰੀ ਅੱਛੀ ਰੀਤੀ ਨਾਲ ਕੀਤੀ ਹੋਵੇ, ਦੂਜਿਆਂ ਨੂੰ ਲਾ ਕੇ ਵਚਨ ਕਰਨਾ ਨਹੀਂ ਬਲਕਿ ਸਮਝਾਉਣ ਦੇ ਲਈ, ਸਿਖਾਉਣ ਦੇ ਲਈ ਵਚਨ ਕਰਨਾ, ਤਾਂ ਫਿਰ ਪਰਮੇਸ਼ਰ ਦਾ ਆਤਮਾ ਕੰਮ ਕਰਦਾ ਹੈ, ਗੱਲ ਕਰਦਾ ਹੈ ਔਰ ਕਲੀਸਿਆ ਆਉਂਦੀ ਹੈ। ਮਸੀਹਾਂ ਨੂੰ ਅੱਜ ਦੇ ਸਮੇਂ 'ਚ ਇਕੱਠੇ ਹੋਣਾ ਚਾਹੀਦਾ ਹੈ। ਅੱਜ ਦਾ ਜੋ ਦੌਰ ਚੱਲ ਰਿਹਾ ਹੈ ਨਾ, ਇਹ ਤੇ ਇੱਕ ਚਿੰਨ੍ਹ ਹੈ। ਕਲਾਮ 'ਚ ਲਿਖਿਆ ਨਾ, ਅਫਵਾਹੀਆਂ ਤੇ ਅਫਵਾਹੀਆਂ ਸੁਣੋਗੇ। ਜੰਗ ਪਰਮੇਸ਼ਰ ਨੇ ਇੱਥੇ ਹੀ ਰੋਕ ਦਿੱਤੀ, ਖਤਮ ਕੀਤੀ, ਕਿਉਂਕਿ ਕਲੀਸਿਆਵਾਂ ਨੇ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਸੁਣੀਆਂ ਔਰ ਸਾਡੇ ਪੰਜਾਬ ਤੇ, ਸਾਡੇ ਭਾਰਤ ਦੇਸ਼ ਤੇ, ਇੰਡੀਆ ਤੇ ਪਰਮੇਸ਼ਰ ਨੇ ਅਨੁਗ੍ਰਹਿ ਕੀਤਾ। ਦੂਜੇ ਦੇਸ਼ ਤੇ ਵੀ ਪਰਮੇਸ਼ਰ ਨੇ ਦਇਆ ਕੀਤੀ ਔਰ ਦੋਨੋਂ ਦੇਸ਼ ਸ਼ਾਂਤ ਹੋਏ, ਆਪਸੀ ਸਮਝੌਤਾ ਆਇਆ। ਪਰਮੇਸ਼ਰ ਦਾ ਬਹੁਤ ਧੰਨਵਾਦ ਹੈ। ਪਰ ਅੱਗੇ ਵੀ ਬਹੁਤ ਮੰਦੇ ਦਿਨ ਆਉਣੇ ਆ, ਬਹੁਤ ਮੰਦੇ। ਉਹਨਾਂ 'ਚ ਤਾਂ ਵਿਸ਼ਵਾਸੀਆਂ ਨੂੰ ਇੱਕ ਹੋਣਾ ਚਾਹੀਦਾ ਹੈ, ਪਰਮੇਸ਼ਰ ਦੀ ਮਹਿਮਾ ਕਰਨੀ ਚਾਹੀਦੀ ਹੈ। ਔਰ ਬੜੀ ਸ਼ਰਮ ਦੀ ਗੱਲ ਹੈ ਕਿ ਖੁਦਾ ਦੇ ਦਾਸ ਇਦਾਂ ਦੀ ਜਦੋਂ ਗੱਲ ਕਰਦੇ ਨਾ, ਤੁਸੀਂ ਬਰਕਤ ਆਸ ਚਰਚ ਕੋਲ ਲਈ ਆ, ਤੁਸੀਂ ਬਰਕਤ ਮੇਰੇ ਕੋਲ ਲਈ ਆ, ਮੈਂ ਦੁਆਵਾਂ ਕਰਦਾ ਰਿਹਾ, ਮੈਂ ਤੁਹਾਨੂੰ ਮੰਜੀ ਤੋਂ ਉਠਾ ਲਿਆ, ਮੈਂ ਤੁਹਾਨੂੰ ਇਦਾਂ ਬੜਾ ਸੁਣਾਉਂਦੇ ਨੇ ਔਰ ਪਿਛਲੀਆਂ ਗੱਲਾਂ ਛੇੜਦੇ ਨੇ। 8 ਸਾਲ ਪਹਿਲਾਂ ਦੇਖੋ ਜੀ, ਮੈਂ ਤੁਹਾਡੇ ਲਈ ਦੁਆ ਕੀਤੀ। 10 ਸਾਲ ਪਹਿਲਾਂ ਦੇਖੋ ਜੀ, ਉਦੋਂ ਤੁਸੀਂ ਮਰਨ ਲਈ ਕੋਈ ਸਹਾਰਾ ਨਹੀਂ ਤੁਹਾਡਾ, ਮੈਂ ਦੁਆ ਕੀਤੀ, ਮੈਂ ਖੜਾ ਕੀਤਾ। ਹਰ ਇੱਕ ਗੱਲ 'ਚ ਮੈਂ, ਮੈਂ, ਮੈਂ। ਭਾਈ, ਪਰਮੇਸ਼ਰ ਦਾ ਨਾਮ ਵੀ ਮਹਿਮਾ ਪਾਵੇ ਕਿ ਜਾਂ ਤੁਹਾਡਾ ਹੀ? ਪਰਮੇਸ਼ਰ ਉੱਚਾ ਹੈ, ਖੁਦਾ ਨੇ ਖੜਾ ਕੀਤਾ ਉਹਨਾਂ ਨੂੰ, ਤੁਹਾਡੇ ਜ਼ਰੀਏ ਕੀਤਾ ਹੈ, ਖੁਦਾ ਦਾ ਸ਼ੁਕਰ ਧੰਨਵਾਦ ਹੈ। ਕਹਿਣਾ ਤਾਂ ਵੈਸੇ ਇਹ ਚਾਹੀਦਾ ਕਿ ਪਰਮੇਸ਼ਰ ਨੇ ਮੇਰੇ ਦੁਆਰਾ ਤੁਹਾਡੀ ਜ਼ਿੰਦਗੀ 'ਚ ਵੱਡੇ ਕੰਮ ਨੂੰ ਕੀਤਾ, ਇਸ ਲਈ ਤੁਸੀਂ ਕਲੀਸਿਆ ਇਸ ਚੀਜ਼ ਦਾ ਧਿਆਨ ਰੱਖੋ। ਸਿਖਾਉਣ 'ਚ ਔਰ ਲਾਉਣ 'ਚ ਗੱਲਾਂ ਬੜਾ ਫਰਕ ਹੈ। ਇੱਕ ਕਿਸੇ ਨੂੰ ਲਾਈ ਜਾਣੀਆਂ ਗੱਲਾਂ ਔਰ ਇੱਕ ਕਿਸੇ ਨੂੰ ਸਮਝਾਉਣਾ, ਸਿਖਾਉਣਾ, ਉਹ 'ਚ ਫਰਕ ਹੈ ਜ਼ਮੀਨ ਆਸਮਾਨ ਦਾ। Hallelujah, hallelujah. ਕਲੀਸਿਆ, ਆਪਸੀ ਭਾਈਚਾਰੇ ਦੇ ਵਿੱਚ ਰਹੋ, ਪ੍ਰੇਮ ਭਾਵਨਾ ਦੇ ਵਿੱਚ ਬਣੇ ਰਹੋ। ਇਸ ਮੈਸੇਜ ਦੇ ਦੁਆਰਾ ਮੇਰਾ ਵਿਸ਼ਵਾਸ ਹੈ ਖੁਦਾ ਦਾ ਆਤਮਾ ਤੁਹਾਨੂੰ ਛੂਏਗਾ, ਬਰਕਤ ਦੇਵੇਗਾ ਔਰ ਆਪਸੀ ਪ੍ਰੇਮ ਦੇ ਵਿੱਚ ਰਹੋ। ਇਹਨਾਂ ਦਿਨਾਂ 'ਚ ਸਗੋਂ ਹਰ ਇੱਕ ਜਨ ਆਪੋ ਆਪਣੇ ਨਗਰਾਂ 'ਚ ਪ੍ਰਾਰਥਨਾ ਕਰੇ, ਆਰਾਧਨਾ ਕਰੇ। ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਪਰਿਵਾਰ ਮਿਲ ਕੇ ਤੁਸੀਂ ਆਪਣੇ ਘਰਾਂ 'ਚ ਬੰਦਗੀ ਕਰੋ। ਜੇਕਰ ਪ੍ਰਚਾਰ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ ਆਰਾਧਨਾ ਤਾਂ ਕਰੋ, ਪ੍ਰਾਰਥਨਾ ਤਾਂ ਕਰੋ। ਸਭ ਤੋਂ ਵੱਡੇ ਹਥਿਆਰ ਤਾਂ ਵੈਸੇ ਇਹੀ ਹੈ ਦੋਨੋਂ। ਪ੍ਰੀਚ ਲਈ ਤਾਂ ਖੁਦਾ ਨੇ ਆਪਣੇ ਦਾਸ ਦਾਸੀਆਂ ਨੂੰ ਚੁਣਿਆ, ਠਹਿਰਾਇਆ। ਤਾਂ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਪਰਮੇਸ਼ਰ ਤੁਹਾਡੇ ਵਿੱਚ ਅਗੁਵੇ ਨੂੰ ਵੀ ਖੜਾ ਕਰੇਗਾ, ਇੱਕ ਅਗੁਵੇ ਨੂੰ ਵੀ ਠਹਿਰਾਵੇਗਾ। ਪਰ ਨਗਰਾਂ ਨੂੰ ਬੋਝ ਰੱਖਣਾ ਚਾਹੀਦਾ ਹੈ, ਨੌਜਵਾਨਾਂ ਨੂੰ ਬੋਝ ਰੱਖਣਾ ਚਾਹੀਦਾ ਹੈ। ਕਲਾਮ 'ਚ ਲਿਖਿਆ, ਹੇ ਨੌਜਵਾਨ, ਆਪਣੀ ਜਵਾਨੀ ਵੇਲੇ ਆਪਣੇ ਕਰਤਾਰ ਨੂੰ ਚੇਤੇ ਰੱਖ। ਅਜੇ ਉਹ ਦਿਨ ਨਹੀਂ ਆਏ ਜਦੋਂ ਤੂੰ ਆਖੇਂਗਾ ਇਹਨਾਂ ਦਿਨਾਂ 'ਚ ਕੋਈ ਸੁੱਖ, ਕੋਈ ਆਨੰਦ ਨਹੀਂ ਹੈ। ਸਭ ਕੁਝ ਹੋਣ ਦੇ ਬਾਵਜੂਦ ਵੀ ਆਨੰਦਿਤ ਨਹੀਂ ਹੋਵੋਗੇ ਤੁਸੀਂ।
ਇਸ ਲਈ ਦਿਲ ਤੋਂ ਮੇਰੀ ਪ੍ਰਾਰਥਨਾ ਹੈ ਕਿ ਪਰਮੇਸ਼ਵਰ ਤੁਹਾਨੂੰ ਬੁੱਧ ਦੇਵੇ, ਸਮਝ ਦੇਵੇ ਔਰ ਖਾਸ ਕਰਕੇ ਉਹਨਾਂ ਖੁਦਾ ਦੇ ਦਾਸਾਂ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਜ਼ਰੂਰ ਰੱਖੋ ਜਿਹੜੇ ਸਿਰਫ ਤੁਹਾਨੂੰ ਇੱਕ ਜਗ੍ਹਾ ਤੇ ਸੀਮਤ ਰੱਖਦੇ ਔਰ ਪਰਮੇਸ਼ਵਰ ਦੇ ਆਤਮਾ ਨੂੰ ਕੰਮ ਨਹੀਂ ਕਰਨ ਦਿੰਦੇ। ਪਰਮੇਸ਼ਵਰ ਦਾ ਆਤਮਾ ਚਾਹੁੰਦਾ ਹੈ ਕਿ ਤੁਸੀਂ ਵਧੋ, ਪਿਆਰ ਭਾਵਨਾ ਚ ਰਹੋ ਔਰ ਹਰ ਇੱਕ ਦਾਸ ਦਾ ਆਦਰ ਕਰੋ। ਪਰ ਕੁਝ ਜਿਹੜੇ ਦਾਸ ਜਿਨ੍ਹਾਂ ਨੇ ਆਪ ਵੀ ਜ਼ਿੰਦਗੀ 'ਚ ਕਦੀ ਕੁਝ ਗਰੋਥ ਨਹੀਂ ਕੀਤੀ, ਕਿੰਨੇ ਸਾਲ ਲੰਘੇ ਔਰ ਆਪ ਵੀ ਕੁਝ ਬਣਾ ਨਹੀਂ ਪਾਏ, ਨਾ ਚਰਚ ਦਾ, ਨਾ ਆਪਣਾ, ਨਾ ਸਪਿਰਚੁਅਲ ਲਾਈਫ, ਔਰ ਆਪਣੀ ਫੈਮਿਲੀ ਦੇ ਵਿੱਚ ਵੀ ਕੋਈ ਬਦਲਾਵ ਨਹੀਂ, ਖਾਸ ਬਦਲਾਵ ਨਹੀਂ, ਬੱਚੇ ਉਹਨਾਂ ਦੇ ਅਧੀਨ ਨਹੀਂ ਹੈ, ਆਖਾ ਨਹੀਂ ਮੰਨਦੇ, ਪਾਪ ਕਰ ਰਹੇ, ਗੁਨਾਹ ਕਰ ਰਹੇ ਔਰ ਦੂਜਿਆਂ ਦੇ ਨਿਆਣਿਆਂ ਨੂੰ ਟਾਰਗੇਟ ਕਰ ਰਹੇ ਕਿ ਨਹੀਂ ਜੀ, ਤੁਹਾਡਾ ਨਿਆਣਾ ਰੱਬ ਤੋਂ ਦੂਰ ਆ ਤਾਂ ਸਜ਼ਾ ਹੋਣੀ ਹੈ। ਪਰ ਆਪਣੇ ਨਿਆਣੇ ਦਾ ਚੇਤਾ ਨਹੀਂ ਕਿ ਮੇਰੇ ਨਿਆਣੇ ਨੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਮੰਦਾ ਚੰਗਾ ਬੋਲਿਆ, ਉਹਦਾ ਯਾਦ ਨਹੀਂ ਆ, ਪਰ ਦੂਜੇ ਦੇ ਨਿਆਣੇ ਨੂੰ ਸ਼ਰਾਪ ਵੀ ਦਿੱਤਾ ਜਾਂਦਾ ਹੈ। ਮੈਸੇਜ ਤਾਂ ਜ਼ਰੂਰ ਲੰਮਾ ਹੈ, ਪਰ ਮੇਰਾ ਵਿਸ਼ਵਾਸ ਇੱਕ ਵੱਡੀ ਸ਼ਾਂਤੀ ਨੂੰ ਤੁਸੀਂ ਪਾਓਗੇ, ਇੱਕ ਉਤਸ਼ਾਹ, ਇੱਕ ਚਾਅ ਤੁਹਾਡੀ ਜ਼ਿੰਦਗੀ 'ਚ ਆਵੇਗਾ। ਕਲੀਸਿਆ, ਮੇਰੀ ਪ੍ਰਾਰਥਨਾ ਤੁਹਾਡੇ ਸਾਰਿਆਂ ਦੇ ਲਈ। ਪਰਮੇਸ਼ਰ ਨੇ ਕਿਹਾ, ਪਤਰਸ, ਨਿਰੰਤਰ ਜਾਗਦੇ ਰਹੋ ਔਰ ਪ੍ਰਾਰਥਨਾ ਕਰਦੇ ਰਹੋ ਤਾਂ ਜੋ ਤੁਸੀਂ ਪਰਤਾਵੇ ਵਿੱਚ ਨਾ ਜਾਓ। ਕਲੀਸਿਆ, ਹੁਣ ਜਾਗਣ ਦਾ ਸਮਾਂ ਆ ਗਿਆ ਹੈ, ਸੌਣ ਦਾ ਨਹੀਂ, ਜਾਗਣ ਦਾ। ਫਾਸਟਿੰਗ ਚ ਰਹੋ, ਰੋਜ਼ਿਆਂ ਚ ਰਹੋ। ਇੱਕ ਹਫ਼ਤੇ ਚ ਜਿਨ੍ਹਾਂ ਕਦੀ ਵੀ ਰੋਜ਼ੇ ਨਹੀਂ ਰੱਖੇ, ਕਮ ਸੇ ਕਮ ਦੋ ਰੱਖੋ। ਜਿਨ੍ਹਾਂ ਦੀ ਭੁੱਖ ਜ਼ਿਆਦਾ ਹੈ, ਤਿੰਨ ਰੱਖੋ। ਹਾਲੇਲੂਇਆ। ਫਾਸਟਿੰਗ ਚ ਰਹੋ ਔਰ ਰੋਜ਼ ਆਪੋ ਆਪਣੇ ਨਗਰਾਂ ਚ, ਪਿੰਡਾਂ, ਸ਼ਹਿਰਾਂ ਚ ਤੁਸੀਂ ਪ੍ਰੇਅਰ ਕਰੋ। ਸਭ ਇਕੱਠੇ ਹੋ ਕੇ, ਨੌਜਵਾਨ ਇਕੱਠੇ ਹੋ, ਭੈਣ ਭਰਾ ਇਕੱਠੇ ਹੋ ਔਰ ਬਜ਼ੁਰਗ, ਬੱਚੇ, ਸਭਨਾਂ ਨੂੰ ਤੁਸੀਂ ਜੋੜੋ ਨਾਲ, ਖੜੇ ਹੋ। ਪਰਮੇਸ਼ਵਰ ਤੁਹਾਡੇ ਨਾਲ ਆ। ਵਚਨ ਨਹੀਂ, ਇੱਕਦਮ ਪਾਸਟਰ ਨਹੀਂ ਕੋਈ ਬਣਦਾ, ਇਹ ਗੱਲ ਯਾਦ ਰੱਖੋ। ਪਾਸਟਰ ਤਾਂ ਪਰਮੇਸ਼ਵਰ ਦਾ ਆਤਮਾ ਹੀ ਠਹਿਰਾਉਂਦਾ ਹੈ, ਪਰ ਵਿਸ਼ਵਾਸੀ ਜਨ ਤਾਂ ਸਾਰੇ ਬਣ ਸਕਦੇ। ਆਰਾਧਕ ਤਾਂ ਤੁਸੀਂ ਸਾਰੇ ਹੋ, ਵਿਸ਼ਵਾਸੀ ਸਾਰੇ ਹੋ, ਧਰਮੀ ਜਨ ਪਰਮੇਸ਼ਵਰ ਤੁਹਾਨੂੰ ਬਣਾਵੇਗਾ, ਪਰ ਜਦੋਂ ਤੁਸੀਂ ਰੋਜ਼ ਉਹਦੀ ਆਰਾਧਨਾ ਕਰੋਗੇ। ਇਸ ਲਈ ਨੌਜਵਾਨਾਂ ਦੇ ਲਈ ਮੇਰੇ ਦਿਲ ਤੋਂ ਇਹੀ ਬੇਨਤੀ ਹੈ, ਆਪਣੀ ਜ਼ਿੰਮੇਵਾਰੀ ਨੂੰ ਉਠਾਓ। ਪਰਮੇਸ਼ਵਰ ਤੁਹਾਨੂੰ ਛੂਹ ਰਿਹਾ ਹੈ ਔਰ ਤੁਹਾਨੂੰ ਸਾਮਰਥ ਨਾਲ ਭਰੇਗਾ, ਅਭਿਸ਼ੇਕ ਦੇਵੇਗਾ, ਕਿਉਂਕਿ ਕਲਾਮ 'ਚ ਲਿਖਿਆ, ਨਵੀਂ ਮੈ ਔਰ ਨਵਾਂ ਗ੍ਰੇਸ, ਨਵੀਂ ਸਾਮਰਥ। ਮੈ ਦਾ ਜ਼ਿਕਰ ਅਲੱਗ ਹੈ, ਯਾਨੀ ਕਿ ਉਦਾਹਰਨ ਦਿੱਤੀ ਗਈ ਕਿ ਜਿਹੜੀ ਅੰਗੂਰਾਂ ਦਾ ਰਸ ਹੈ, ਨਵੀਂ ਸਾਮਰਥ ਹੈ, ਉਹ ਨਵੀਆਂ ਮਸ਼ਕਾਂ 'ਚ ਹੀ ਪੈਂਦੀ ਹੈ, ਪੁਰਾਣੀਆਂ 'ਚ ਨਹੀਂ। ਪੁਰਾਣੀਆਂ 'ਚ ਪਵੇਗੀ ਤਾਂ ਫਟ ਜਾਣੀ, ਕਿਉਂਕਿ ਉਹਦੇ ਵਿੱਚ ਤਾਕਤ ਬਹੁਤ ਹੈ। ਮੈ ਦਾ ਜ਼ਿਕਰ ਇੱਥੇ, ਸ਼ਰਾਬ ਦਾ ਜ਼ਿਕਰ ਨਹੀਂ ਹੋ ਰਿਹਾ। ਮੈ ਯਾਨੀ ਕਿ ਅੰਗੂਰਾਂ ਦਾ ਰਸ ਜੋ ਪੇਟ ਦੀ ਮਾਦਗੀ ਦੇ ਲਈ ਔਰ ਸਰੀਰ ਦੀ ਤੰਦਰੁਸਤੀ ਦੇ ਲਈ ਪੀਤਾ ਜਾਂਦਾ ਸੀ ਪੁਰਾਣੇ ਨਿਯਮ ਦੇ ਅਨੁਸਾਰ, ਉਸ ਮੈ ਦੀ ਗੱਲ ਕਰ ਰਿਹਾ। ਇਸ ਚੀਜ਼ ਨੂੰ ਯਾਦ ਰੱਖੋ, ਪਰਮੇਸ਼ਰ ਨੌਜਵਾਨਾਂ ਨੂੰ ਇਸਤੇਮਾਲ ਕਰੇਗਾ, ਨੌਜਵਾਨਾਂ ਨੂੰ, ਤੁਹਾਨੂੰ ਹੀ ਇਸਤੇਮਾਲ ਕਰੇਗਾ। ਅੱਜ ਜਿੰਨੇ ਵੀ ਸੁਣ ਰਹੇ ਹੋ ਨਾ, ਚਾਹੇ ਤੁਸੀਂ ਪਰਮੇਸ਼ਰ ਦੇ ਵਿੱਚ ਹੈ ਜਾਂ ਨਹੀਂ ਹੈ, ਪਰ ਤੁਸੀਂ ਸੁਣ ਰਹੇ ਹੋ, ਇੱਕ ਖੁਦਾ ਦੀ ਸਾਮਰਥ ਤੁਹਾਨੂੰ ਛੂਏਗੀ, ਅਭਿਸ਼ੇਕ ਤੁਹਾਨੂੰ ਛੂਏਗਾ। ਜਿੱਦਾਂ ਮੇਰੇ ਵਰਗੇ ਤੁੱਛ ਨੂੰ ਖੁਦਾ ਨੇ ਚੁਣਿਆ, ਉਸੇ ਰੀਤੀ ਨਾਲ ਤੁਹਾਨੂੰ ਚੁਣੇਗਾ ਖੁਦਾ। ਇੱਕ ਵੱਡੀ ਸਾਮਰਥ ਤੁਹਾਡੀ ਜ਼ਿੰਦਗੀ 'ਚ ਆਵੇਗੀ ਔਰ ਪਰਮੇਸ਼ਰ ਦਾ ਆਤਮਾ ਤੁਹਾਡੀ ਜ਼ਿੰਦਗੀ 'ਚ ਅਚੰਭੇ ਵੱਡੇ ਕੰਮਾਂ ਨੂੰ ਕਰੇਗਾ। ਆਮੀਨ, ਹਾਲੇਲੂਇਆ। ਔਰ ਇੱਕ ਬੇਨਤੀ ਮੇਰੀ ਤੁਹਾਡੇ ਅੱਗੇ ਕਿ ਜੇਕਰ ਤੁਸੀਂ ਆਰਾਧਨਾ ਸ਼ੁਰੂ ਕਰੋਗੇ, ਆਪਣੇ ਘਰਾਂ 'ਚ ਬੰਦਗੀਆਂ ਸ਼ੁਰੂ ਕਰੋਗੇ, ਆਪਣੇ ਭੈਣ ਭਰਾ ਰਿਸ਼ਤੇਦਾਰਾਂ ਸਭਨਾਂ ਨੂੰ ਇਨਵਾਈਟ ਕਰਦੇ ਰਹੋਗੇ, ਰੋਜ਼ ਬੰਦਗੀ ਕਰੋਗੇ, ਲਾਗੇ ਲਾਗੇ ਦੋ ਦੋ, ਚਾਰ ਚਾਰ, ਪੰਜ ਪੰਜ ਘਰ ਜਿੰਨੇ ਵੀ ਜੁੜਦੇ ਜਾਣ ਤੁਹਾਡੇ ਨਾਲ, ਪਰਮੇਸ਼ਰ ਦੀ ਮਹਿਮਾ ਹੁੰਦੀ ਜਾਵੇ। ਔਰ ਜੇਕਰ ਤੁਹਾਨੂੰ ਵਚਨ ਦੀ ਨੀਡ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਇਨਵਾਈਟ ਕਰ ਸਕਦੇ ਹੋ। ਮੈਂ ਆਵਾਂਗਾ, ਵਚਨ ਕਰਾਂਗਾ ਪਰਮੇਸ਼ਰ ਦੇ ਆਤਮਾ ਦੁਆਰਾ, ਜੋ ਪਰਮੇਸ਼ਰ ਦੇ ਵੱਲੋਂ ਵਚਨ ਹੋਵੇਗਾ ਉਹ ਮੈਂ ਸੁਣਾਵਾਂਗਾ, ਪ੍ਰਚਾਰ ਕਰਾਂਗਾ ਉਸ ਵਚਨ ਦਾ ਔਰ ਤੁਹਾਨੂੰ ਇਨਕਰੇਜ ਕਰਾਂਗਾ, ਪਰਮੇਸ਼ਰ ਦੇ ਨਾਂ 'ਚ ਵਧਾਵਾਂਗਾ। ਵਧਾਉਣ ਵਾਲਾ ਤਾਂ ਪਰਮੇਸ਼ਰ ਆ, ਪਰ ਮੇਰੇ ਸ਼ਬਦ ਨੇ, ਕਿਉਂਕਿ ਕਲਾਮ 'ਚ ਲਿਖਿਆ, ਤੂੰ ਜਿਹਨੂੰ ਆਸ਼ੀਸ਼ਿਤ ਕਰੇਗਾ ਮੈਂ ਉਹਨੂੰ ਆਸ਼ੀਸ਼ਿਤ ਕਰਾਂਗਾ, ਬਲੈਸ ਕਰਾਂਗਾ, ਬਰਕਤ ਦੇਵਾਂਗਾ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਸਭਨਾਂ ਨੂੰ। ਇਸ ਲਈ ਅੱਜ ਤੋਂ ਹੀ ਸ਼ੁਰੂਆਤ ਕਰੋ, ਪਰਮੇਸ਼ਰ ਤੁਹਾਨੂੰ ਵੱਡੀ ਕਿਰਪਾ ਦੇ ਦੁਆਰਾ ਆਪਣੀ ਵੱਡੀ ਮਹਿਮਾ 'ਚ ਚਲਾਵੇ ਔਰ ਵਧਾਵੇ। ਹਾਲੇਲੂਇਆ। ਇਹ ਛੋਟੇ ਮੈਸੇਜ ਨੂੰ ਸਾਰਿਆਂ ਦੇ ਵਿੱਚ ਸ਼ੇਅਰ ਕਰਨਾ, ਅੱਗੇ ਦੂਜਿਆਂ ਨੂੰ ਤੁਸੀਂ ਸੈਂਡ ਕਰਨਾ। ਸ਼ੇਅਰ ਦੇ ਦੁਆਰਾ ਕੋਈ ਇਦਾਂ ਦਾ ਭੈਣ ਭਰਾ ਹੋ ਸਕਦਾ ਹੈ ਜਿਹਨੂੰ ਵਾਕਿਆ ਇਸ ਵਚਨ ਦੀ ਨੀਡ ਹੋਵੇ। ਹੈ ਤਾਂ ਸਾਰਿਆਂ ਨੂੰ ਨੀਡ, ਜ਼ਰੂਰਤ ਸਾਰਿਆਂ ਨੂੰ ਹੈ, ਪਰ ਕੋਈ ਖਾਸ ਜਿਹਦੇ ਲਈ ਪਰਮੇਸ਼ਰ ਦੇ ਆਤਮਾ ਨੇ ਗੱਲ ਕੀਤੀ ਹੋਵੇ, ਉਹ ਤੁਹਾਡੇ ਦੁਆਰਾ ਬਚਾਇਆ ਜਾਵੇਗਾ ਜੋ ਤੁਸੀਂ ਉਹਨੂੰ ਸ਼ੇਅਰ ਕਰੋਗੇ ਇਸ ਵਚਨ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਵੱਡੀ ਬਰਕਤ ਦੇ ਤੁਹਾਨੂੰ।